Sidhu Moose Wala ਦੇ ਭਰਾਵਾਂ ਵਰਗੇ ਯਾਰ Billa Sidhu ਦੀ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ ਮੌੜ ਮੰਡੀ ਦੇ ਕੁਝ ਲੋਕ ਇਕੱਠੇ ਹੋ ਕੇ ਕਹਿ ਰਹੇ ਹਨ ਕਿ Billa Sidhu ਸਾਡੇ ਨਾਲ ਟਾਈਮ ਪਾ ਕੇ ਹੁਣ ਆਇਆ ਨਹੀਂ। ਇਸ ਸਭ ਮਸਲੇ ਤੇ Billa Sidhu ਵੀ ਲਾਈਵ ਆਇਆ ਤੇ ਗਰਮ ਹੁੰਦੇ ਹੋਏ ਸਾਰੀ ਅਸਲ ਸੱਚਾਈ ਦੱਸੀ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਬੜੀਆਂ ਵੀਡੀਓ ਪਾਈਆਂ ਮੇਰੇ ਤੇ, ਬੜੀਆਂ ਗੱਲਾਂ ਬਾਤਾਂ ਹੋਈਆਂ, ਮੈਂ ਖੁੱਲ੍ਹ ਕੇ ਕਰਨੀਆਂ ਗੀਆਂ, ਠੀਕ ਹੈ ਨਾ? ਨਾ ਤਾਂ ਜ਼ਿੰਦਗੀ ਦੇ ਵਿੱਚ ਝੂਠ ਬੋਲਿਆ, ਨਾ ਬੋਲਣਾ। ਜਿਹੜੀ ਸੱਚ ਹੈ ਗੱਲ ਉਹੀ ਕਹੂੰਗਾ। ਆਪਣੇ ਯਾਰਾਂ ਮਿੱਤਰਾਂ ਨੂੰ ਜ਼ਰੂਰ ਸੈਂਡ ਕਰ ਦਿਓ। ਪਿਛਲੇ 2-3 ਦਿਨਾਂ ਤੋਂ, 2 ਦਿਨਾਂ ਤੋਂ ਲਾ ਕੇ ਮੇਰੀਆਂ ਵੀਡੀਓ ਪਾ ਰਹੇ ਨੇ ਇੰਸਟਾਗ੍ਰਾਮ, ਫੇਸਬੁੱਕ ਉੱਤੇ। ਬੜੇ ਪੇਜਾਂ ਵਾਲੇ ਆ ਜਿਹੜੇ ਨਾਮ ਤੇ TRP ਚੱਕ ਰਹੇ, ਚੱਕੋ। ਇੱਕ ਪੇਜ ਆ ਗੈਂਗਸਟਰਾਂ ਵਾਲਾ ਤੇ ਉਹ ਲੋਕਾਂ ਨੂੰ ਗੈਂਗਸਟਰਾਂ ਦੀਆਂ ਕਥਾ ਸੁਣਾਉਂਦਾ। ਮੈਂ ਉਹਨੂੰ ਵੀ ਕਹਿਣਾ ਵੀ ਤੂੰ ਜਿਹੜੀ ਭੈਣ ਜਿਹਾਉਣੀ ਆ ਜਹਾ ਚੱਕੋ, ਹੀ ਚੱਕਰ ਨਹੀਂ, ਜਿਹੜਾ ਮੇਰੇ ਤੇ ਇਲਜ਼ਾਮ ਲਾਉਣੇ ਆ ਲਾ, ਜਿੰਨਾ ਤੇਥੋਂ ਜ਼ੋਰ ਲੱਗਦਾ ਬਦਨਾਮ ਕਰਨਾ ਕਰ, ਠੀਕ ਹੈ ਨਾ? ਮਸਲਾ ਠੀਕ ਹੈ ਬਾਈ, ਮਸਲਾ ਤੁਹਾਨੂੰ ਦੱਸਦਾ ਮੈਂ ਮਸਲਾ ਕੀ ਸੀ ਆ ਜਿਹੜਾ ਮੌੜ ਮੰਡੀ ਵਾਲਾ ਮਸਲਾ ਕਹੀ ਜਾਂਦੇ ਹੋ, ਠੀਕ ਹੈ ਜੀ। 1, 2, 3 ਦਿਨਾਂ ਦੀ ਗੱਲ ਆ ਮੇਰੇ ਹਿਸਾਬ ਦੇ ਵਿੱਚ, 24 ਤਰੀਕ ਦੀ ਗੱਲ ਆ ਰਾਤ ਦੀ, ਠੀਕ ਆ। ਦੋ ਸਾਡੇ ਪਿੰਡ ਦੇ ਬੰਦੇ ਸੀਗੇ, ਹੁਣ ਮੈਂ ਨਾਂ ਲੈ ਕੇ ਵੀਡੀਓ ਪਾਉਂਗਾ। ਇੱਕ ਗੋਟਾ ਉਰਫ ਕੁਲਦੀਪ ਉਰਫ ਗੋਟਾ, ਨਾਲ ਉਹਦੇ ਜਸਦੀਪ ਸੀਗਾ ਮੁੰਡਾ ਹੈਪੀ, ਉਹ ਸਾਡੇ ਪਿੰਡ ਦੇ ਦੋ ਮੁੰਡੇ ਨੇ, ਠੀਕ ਹੈ ਨਾ? ਜਿਹੜੀ ਗੱਲ ਆ ਸੱਚ ਕਹੂੰਗਾ, ਜੇ 1% ਵੀ ਗੱਲ ਗਲਤ ਨਿਕਲ ਗਈ ਤਾਂ ਗੋਲੀ ਖੜਾ ਕੇ ਜਿੱਥੇ ਮਰਜ਼ੀ ਮਾਰ ਦਿਓ। ਐਂਡ ਤੱਕ ਆਉਂਗਾ ਤੇ ਗੱਲ ਉਹ ਵੀ ਸਹੀ ਕਹੂੰਗਾ, ਜਿਹੜੀ ਹੈਗੀ ਆ ਗੱਲ ਉਹੀ ਸਹੀ ਕਹੂੰਗਾ ਮੈਂ, ਠੀਕ ਹੈ? ਵੀਡੀਓ ਪਾਓ, ਜਿੰਨਾ ਮਰਜ਼ੀ ਬਦਨਾਮ ਕਰੋ, ਕੋਈ ਚੱਕਰ ਨਹੀਂ। ਜਿਹਦਾ ਨਾਮ ਹੋਊਗਾ ਉਹੀ ਬਦਨਾਮ ਹੋਊਗਾ, ਠੀਕ ਹੈ? ਜਿਹਦਾ ਨਾਮ ਹੋਊਗਾ ਨਾ ਉਹੀ ਬਦਨਾਮ ਹੋਊਗਾ। ਕੋਈ ਇਹ ਨਹੀਂ ਹੁੰਦਾ ਵੀ ਤੁਰਿਆ ਜਾਂਦੀ ਬਦਨਾਮ ਹੋ ਜਾਂਦਾ ਹੈਗਾ, ਠੀਕ ਹੈ ਨਾ? ਜੇ ਪ੍ਰਮਾਤਮਾ ਨੇ ਇੱਜ਼ਤ ਦਿੱਤੀ ਹੈ ਤੇ ਕਿਤੇ ਇੱਜ਼ਤ ਉੱਡੂਗੀ ਵੀ, ਕੋਈ ਟੈਨਸ਼ਨ ਨਹੀਂ ਹੈਗੀ ਇਹ ਗੱਲਾਂ ਦੀ ਵੀ ਮੰਨ ਕੇ ਚੱਲੋ ਵੀ ਆਪਾਂ ਦਬ ਗਏ ਜਾਂ ਦਬ ਗਏ। ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਜਿਹੜਾ ਮੁੰਡਾ ਹੈਪੀ ਸੀ ਉਹਦੇ ਨਾਲ ਸੀਰੀ ਰਲਿਆ ਸੀ ਮੁੰਡਾ ਗੱਜਾ, ਪਤਾ ਨਹੀਂ ਉਹਦਾ ਨਾਂ ਕੀ ਆ, ਗੋਜੋ ਆ, ਤੇ ਉਹਦਾ ਭਾਈ ਮੇਰੇ ਚਾਚੇ ਦੇ ਮੁੰਡੇ ਨਾਲ ਰਲਿਆ ਗਾ। ਮੈਂ ਗੱਲ ਏ ਤੋਂ ਲੈ ਕੇ ਜ਼ੈਡ ਤੱਕ ਦੱਸੂਗਾ, ਮੈਂ ਕੋਈ ਨਹੀਂ ਰੱਖਦਾ। ਤੇ ਉਹ ਬੰਦਾ ਕਦੇ ਉਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਹੋਇਆ ਤੇ ਉਹ ਮੁੰਡਾ ਉੱਠ ਕੇ ਸਾਡੇ ਚਾਚੇ ਦੇ ਮੁੰਡੇ ਦੇ ਸੀਰੀ ਕੋਲੇ ਆ ਗਿਆ, ਠੀਕ ਹੈ ਨਾ? ਸੀਰੀ ਕੋਲੇ ਆ ਗਿਆ, ਉੱਥੇ ਰਹਿਣ ਲੱਗ ਗਿਆ, ਉੱਥੇ ਰਾਤ ਨੂੰ ਰਹਿਣ ਲੱਗ ਗਿਆ। ਉਦੋਂ ਪਹਿਲਾਂ ਅਸੀਂ ਇੱਕ ਧਿਰ ਜਿਹੜੀ ਉਹ ਕੁਲਦੀਪ ਵਾਲੀ ਧਿਰ, ਉਹ ਵੀ ਸਰਪੰਚੀ ਖੜੇ ਆ ਤੇ ਅਸੀਂ ਵੀ ਸਰਪੰਚੀ ਖੜੇ ਆ। ਸਾਡੀ ਆਪਸ ਵਿੱਚ ਦੋਵੇਂ ਘਰਾਂ ਦੀ ਨਹੀਂ ਬਣਦੀ ਵੀ ਸਾਡੀ ਬਣਦੀ ਹੋਵੇ। ਉਹ ਬੰਦੇ ਰਾਤ ਨੂੰ ਸਾਡੇ ਬਾਹਰ ਕੇ ਆ ਕੇ, ਠੀਕ ਹੈ, ਉਹਦੇ ਨਾਲ ਸੀਰੀ ਵਾਲੇ, ਪਹਿਲੀ ਗੱਲ ਤਾਂ ਨਾਬਾਲਗ ਬੰਦਾ, ਉਹਨਾਂ ਨੇ 15-16 ਸਾਲਾਂ ਦਾ ਮੁੰਡਾ ਨੂੰ ਉਹਨਾਂ ਨੇ ਗੁਲਾਮ ਬਣਾ ਕੇ ਕੰਮ ਤੇ ਰੱਖਿਆ। ਸਭ ਤੋਂ ਵੱਡੀ ਗੱਲ ਇਹ ਆ, ਮਜ਼੍ਹਬੀ ਸਿੱਖਾਂ ਦਾ ਮੁੰਡਾ, ਮੈਂ ਪਹਿਲਾਂ ਵੀ ਵੀਡੀਓ ਪਾਈ, ਉਹਨੂੰ ਜਾਤ ਤੋਂ ਪਰਖਿਆ ਉਹ ਬੰਦਿਆਂ ਨੇ। ਜੇ ਕੋਈ ਗਰੀਬ ਆ ਉਹਦਾ ਮਜ਼ਾਕ ਥੋੜੀ ਬਣਾਉਣਾ, ਜੇ ਕੋਈ ਘਰ ਦਾ ਗਰੀਬ ਆ ਉਹਦਾ ਇਸਤੇਮਾਲ ਥੋੜੀ ਚੱਕਣਾ। ਉਹ ਕੱਲ ਨੂੰ ਭਾਵੇਂ ਉਹ ਤੋਂ ਵੀਡੀਓ ਪਵਾ ਦੇਣ ਯਾਰ ਵੀ ਮੇਰਾ ਤਾਂ ਰੌਲਾ ਨਹੀਂ, ਪਰ ਉਹ ਮੰਦਬੁੱਧੀ ਬੱਚਾ ਹੈਗਾ, ਜਿਵੇਂ ਮਰਜ਼ੀ ਕਰ ਸਕਦੇ ਆ, ਠੀਕ ਹੈ ਨਾ? ਉਹਨਾਂ ਨੇ ਸਾਡੇ ਬਾਹਰ ਕੇ ਆ ਕੇ ਉਹ ਬੰਦੇ ਦੇ ਗਲ 'ਚ ਹੱਥ ਪਾਏ, ਇਸਤੂ ਮਿਸਤੂ ਕਰਨ ਲੱਗ ਗਏ, ਸਾਥੋਂ ਛਿੱਤਰ ਖਾਧੇ।
ਚਾਚੇ ਦੇ ਸਾਡੇ ਮੁੰਡੇ ਸੀ, ਉਹਨਾਂ ਤੋਂ ਛਿੱਤਰ ਖਾਧੇ ਚਾਰਾਂ ਨੇ, ਠੀਕ ਹੈ ਨਾ। ਉੱਥੋਂ ਮੇਰੀ ਗਲਤੀ ਸੀ, ਮੈਂ ਉਹਨਾਂ ਦੀ ਵੀਡੀਓ ਪਾਈ, ਨਾਂ ਲੈ ਕੇ ਪਿੰਡ ਮੌੜ ਦੀ ਵੀਡੀਓ ਪਾਈ। ਸਭ ਤੋਂ ਵੱਡੀ ਗਲਤੀ ਮੇਰੀ ਉਹ ਸੀ ਵੀ ਮੌੜ ਦਾ ਨਾਂ ਨਹੀਂ ਲੈਣਾ ਸੀ, ਮੈਂ ਇਕੱਲਾ ਬੰਦਿਆਂ ਦਾ ਨਾਂ ਲੈ ਜਾਂਦਾ ਤਾਂ ਮੈਨੂੰ ਕੋਈ ਚੱਕਰ ਨਹੀਂ ਸੀਗਾ। ਮੇਰੀ ਵੀ ਗਲਤੀ ਆ, ਮੈਂ ਜਿਹੜੀ ਉਹ ਵੀਡੀਓ ਪਾਈ। ਜਦੋਂ ਸਾਡੇ ਵਿਰੁੱਧ ਉਹ ਬੰਦੇ ਸਰਪੰਚੀ 'ਚ ਖੜੇ ਹੋਏ ਹੋਏ ਆ ਪਿੰਡ ਵਾਲੇ, ਤੇ ਉਹਨਾਂ ਨੂੰ ਸਾਡੇ ਬਾਹਰ ਕੇ ਆਉਣ ਦਾ ਮਤਲਬ ਕੀ? ਠੀਕ ਆ। ਦੂਜੇ ਨੰਬਰ ਤੇ ਗੱਲ ਆ ਗਈ, ਉਹਨਾਂ ਨੇ ਇੱਕ 15-16 ਸਾਲ ਦੇ ਗਰੀਬ ਮੁੰਡੇ ਨੂੰ, ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ, ਉਹਨਾਂ ਨੇ ਉਹਨੂੰ ਗਲਤ ਫਲਤ ਬੋਲਿਆ, ਉਹਦੇ ਮਾਰਨ ਤੱਕ ਗਏ ਤਾਂ ਸਾਡੇ ਬੰਦਿਆਂ ਨੇ ਉਹ ਕੰਮ ਕਰਿਆ, ਠੀਕ ਆ। ਕਟਾਪਾ ਹੋ ਕੇ ਤੁਰਿਆ ਗਾ ਸਾਡੇ ਪਿੰਡ ਉਹਨਾਂ ਦਾ, ਠੀਕ ਆ। ਉਹਨਾਂ ਨੇ ਟਾਈਮ ਬੰਨਿਆ, ਮੈਂ ਨਹੀਂ ਕਹਿੰਦਾ ਸੀ ਨਾ ਟਾਈਮ ਖਾਤਰ ਆਖਿਆ ਨਾ ਪਾਉਣੇ, ਨਾ ਮੈਂ ਕਿਸੇ ਦੇ ਪੁੱਤ ਮਰਵਾਵਾਂ, ਨਾ ਮੈਂ ਆਪਦੇ ਭਾਈ ਮਰਵਾਵਾਂ, ਕੱਲੇ ਨੂੰ ਕੱਲਾ ਵੇਖੋ, ਜਿਹਦਾ ਦਿਲ ਆ ਵੇਖ ਲਓ, ਠੀਕ ਹੈ ਨਾ। ਨਾ ਜ਼ਿੰਦਗੀ ਦੇ ਵਿੱਚ ਇੱਕ ਗਰੀਬ ਪਿੱਛੇ, ਇੱਕ ਗਰੀਬ ਪਰਿਵਾਰ ਪਿੱਛੇ, ਇੱਕ ਗਰੀਬ ਮੁੰਡੇ ਪਿੱਛੇ ਮੈਂ ਸਟੈਂਡ ਲੈਤਾਗਾ, ਠੀਕ ਹੈ। ਉਹਦੇ ਮਾਰਨਾ, ਉਹਦੇ ਪਿੱਛੇ ਵੀਡੀਓ ਪਾਈਆਂ। ਜੇ ਤੁਸੀਂ ਦੱਸ ਦੋ ਵੀ ਗਰੀਬ ਬੰਦੇ ਪਿੱਛੇ, ਇੱਕ ਮਨਬੁੱਧੀ ਬੰਦੇ ਪਿੱਛੇ, 16-17 ਸਾਲਾਂ ਦੇ ਮੁੰਡੇ ਪਿੱਛੇ ਜੇ ਮੈਂ ਸਟੈਂਡ ਲਿਆ ਤਾਂ ਉਹ 'ਚ ਮੈਂ ਮਾੜਾ ਕੀ ਕਰਤਾ? ਠੀਕ ਆ। ਜਿਹੜੇ ਕਹਿੰਦੇ ਸੀ ਵੀ ਅਸੀਂ ਤੈਨੂੰ ਮੌੜ ਨਹੀਂ ਵੜਨ ਦਿੰਦੇ, ਮੈਂ ਮੌੜ ਵੀ ਆਉਂਗਾ। ਅੱਜ ਵੀ ਮੌੜ ਦੇ ਵਿੱਚ ਦੀ ਟੱਪ ਕੇ ਆਇਆ, ਜਿੱਧਰੋਂ ਟੱਪ ਕੇ ਆਇਆ, ਤੇ ਮੌੜ ਵੀ ਆਉਂਗਾ ਤੇ ਆਉਂਦਾ ਵੀ ਰਹੂੰਗਾ। ਗਲਤੀ ਮੇਰੀ ਕੀ ਸੀ? ਮੈਂ ਮੌੜਾਂ ਦਾ ਸਾਰਿਆਂ ਦਾ ਨਾਂ ਲੈਤਾ, ਉਹਨਾਂ ਦੇ ਵਿੱਚ ਦੋ ਬੰਦੇ ਸੀ, ਕੋਈ ਮੌੜਾਂ ਦਾ ਮੇਰਾ ਕੋਈ ਲੱਲਾ ਖੱਖਾ ਨਹੀਂ, ਮੈਨੂੰ ਸਾਰੇ ਇੱਕ ਨੇ। ਜਿਹੜੇ ਦੋ ਬੰਦੇ ਸੀ ਉਹਨਾਂ ਦੀ ਗੱਲ ਕਰਦਾ ਮੈਂ, ਠੀਕ ਆ। ਰਾਜੀ ਬੰਦਾ ਆ ਕੇ ਉਹ ਕੁੱਤੀ ਵਾਲਾ ਸਾਡੇ ਮਿੱਤਰ ਦੇ ਘਰੇ ਬੰਦਾ ਕਰਕੇ ਗਿਆ, ਉਦੋਂ ਬਾਅਦ ਵੀਡੀਓ ਪਾਈਆਂ। ਇਹ ਮਰਦਾਂ ਦਾ ਕੰਮ ਨਹੀਂ ਹੈਗਾ ਵੀ ਮੁੜ ਕੇ ਵੀਡੀਓ ਪਾ ਕੇ ਬੇਇੱਜ਼ਤੀ ਕਰ ਦੋ ਯਾਰ, ਜਿੰਨੀ ਕਰ ਸਕਦੇ ਹੋ ਕਰ ਲਓ, ਜਿੰਨਾ ਤੁਹਾਡੇ 'ਚ ਦਮ ਆ ਬੇਇੱਜ਼ਤੀ ਕਰ ਲਓ। ਪਰ ਮੈਂ ਇੱਕ ਗੱਲ ਕਹਿਣਾ, ਮੈਨੂੰ ਕਿਸੇ ਦਾ ਡਰ ਨਹੀਂ, ਨਾ ਮੈਂ ਡਰਿਆ, ਪਰ ਮੈਂ ਇੱਕ ਗੱਲ ਕਹਿਣਾ, ਮੈਂ ਲੜਾਈ, ਲੋਕ ਕਹਿਣਗੇ ਸੀ ਚਿੱਟੀ ਦਾੜ੍ਹੀ ਵਾਲਾ ਭੈਣ ਦਾ ਖਸਮ, ਲੋਕਾਂ ਨੇ ਗਾਲਾਂ ਕੱਢਣੀਆਂ ਵੀ ਇਹ ਮੈਨੂੰ ਆਏ ਸੀ ਵੀ ਕਿਸੇ ਦੇ ਘਰ ਪੱਟੇ ਜਾਣਗੇ। ਜਦੋਂ ਗੱਲ ਹੁਣ ਅਣਖ ਤੇ ਆ ਗਈ ਨਾ, ਭਾਵੇਂ ਘਰ ਪੱਟਿਆ ਜਾਵੇ। ਮੈਂ ਅੱਜ ਵੀ ਕਹਿਣਾ ਵੀ ਕੱਲੇ ਨੂੰ ਕੱਲਾ ਵੇਖੋ, ਜਿਹਨੇ ਮਰਜ਼ੀ ਦੇਖਣਾ। ਨਾ ਮੈਂ ਕਾਫਲਾ ਲੈ ਕੇ ਤੁਰਾਂ ਨਾਲ ਮੈਂ, ਨਾ ਮੈਨੂੰ ਲੋੜ ਆ। ਕੱਲੇ ਜੰਮਿਆ, ਕੱਲੇ ਆਇਆ, ਕੱਲਿਆਂ ਨੇ ਜਾਣਾ, ਕੱਲਿਆਂ ਨੇ ਮਰਨਾ। ਕੱਲਾ ਵਿੱਚ ਫੋਨ, ਕੱਲਾ ਆਇਆ ਜ਼ਿੰਦਗੀ ਦੇ ਵਿੱਚ, ਕੱਲੇ ਨੇ ਮਰਨਾ, ਕੱਲਾ ਜੰਮਿਆ। ਜਿਹਦਾ ਵੀ ਚਿੱਤ ਕਰਦਾ, ਜਿਹਨੂੰ ਵੀ ਮਨ 'ਚ ਧੜਕੂ ਹੈਗਾ ਵੀ ਮੈਂ ਦੇਖਣਾ ਭਾਈ, ਕੱਲੇ ਨੂੰ ਕੱਲਾ ਦੇਖ ਲੇ। ਨਾ ਮੈਂ ਕਾਫਲਾ ਅੱਜ ਲੈ ਕੇ ਆਵਾਂ, ਨਾ ਮੈਨੂੰ ਲੈ ਕੇ ਆਉਣ ਦੀ ਲੋੜ ਆ। ਮੈਂ ਇੱਕ ਗਰੀਬ ਬੰਦੇ ਦੀ ਬਚਤ ਕੀਤੀ, ਗਰੀਬ ਬੰਦੇ ਦੀ ਇੱਜ਼ਤ ਕੀਤੀ, ਮੈਂ ਇੱਕ ਗਰੀਬ ਬੰਦੇ ਨੂੰ ਬਚਾਉਣ ਖਾਤਰ ਉਹ ਕੀਤਾ।
ਲੱਖ ਲਾਹਨਤ ਉਹ ਲੋਕਾਂ ਦੇ ਜਿਹੜੀਆਂ ਮੇਰੀਆਂ ਵੀਡੀਓ ਪਾ ਕੇ ਜੀ ਬਿੱਲਾ ਐਂ ਹੋ ਗਿਆ, ਬਿੱਲਾ ਐਂ ਹੋ ਗਿਆ। ਕਿਤੇ ਨਹੀਂ ਜ਼ਿੰਦਗੀ 'ਚ ਭੱਜੇ, ਨਾ ਭੱਜਣਾ। ਇੱਕ ਵਾਰੀ ਜਨਮ ਲੈਤਾ, ਇੱਕ ਵਾਰੀ ਮਰਨਾ। ਪਰ ਮੈਂ ਇੱਕ ਗੱਲ ਕਹਿਣਾ, ਮੈਂ ਆਪਦੇ ਪਿਓ ਦਾ ਪੁੱਤ ਨਹੀਂ ਹੋਊਗਾ, ਕੱਲੇ ਨੂੰ ਕੱਲਾ ਜਿਹੜਾ ਮਰਜ਼ੀ ਵੇਖ ਲੈ ਯਾਰ, ਆ ਕੇ ਹਿੱਕ 'ਚ ਗੋਲੀ ਮਾਰੇ। ਕਿੱਥੇ ਕਹਿਣਗੇ ਮੈਂ ਉੱਥੇ ਜਾਊਂ, ਕੱਲੇ ਨੂੰ ਕੱਲਾ। ਨਾ ਮੈਂ ਇਕੱਠ ਕਰਕੇ ਲਿਜਾਵਾਂ, ਨਾ ਮੈਨੂੰ ਲਿਜਾਣ ਦੀ ਲੋੜ ਆ। ਮੈਨੂੰ ਮਰਨਾ ਮਨਜ਼ੂਰ ਆ, ਪਰ ਪਿੱਛੇ ਨਹੀਂ ਹਟਦਾ। ਉਹਦੇ ਤਾਂ ਚੁੱਪ ਕਰਿਆ ਵੀ ਕਿਸੇ ਦਾ ਨਜਾਇਜ਼ ਪੁੱਤ ਹੋਰ ਨਾ ਮਰ ਜੇ। ਲੋਕ ਕਹਿਣਗੇ ਸਿਆਣਾ ਸੀ, ਲੜਾਈ ਰੋਕਣ ਖਾਤਰ ਹਰ ਇੱਕ ਸਿਆਣਾ ਬਣ ਜਾਂਦਾ ਵੀ ਲੜਾਈ ਮਾੜੀ। ਮੈਂ ਅੱਜ ਵੀ ਕਹਿੰਦਾ ਵੀ ਲੜਾਈ ਮਾੜੀ ਹੁੰਦੀ ਆ, ਲੜਾਈ ਮਾੜੀ ਘਰ ਪੱਟ ਦਿੰਦੀ ਆ, ਚੁੱਲ੍ਹਿਆਂ 'ਚ ਘਾਹ ਉੱਗ ਜਾਂਦੀ ਆ। ਪਰ ਇੰਨੀ ਵੀ ਮੇਰੀ ਸ਼ਰਾਰਤ ਹੈ ਨਹੀਂ ਵੀ ਮੇਰਾ ਵੀ ਦਿਮਾਗ ਉਹੀ ਆ। ਕੋਈ ਕਹੀ ਜਾਂਦਾ ਇਹ ਆ ਹੋ ਗਿਆ, ਕੋਈ ਕਹੀ ਜਾਂਦਾ ਐ ਹੋ ਗਿਆ, ਯਾਰ ਲੱਖ ਆ ਮੈਂ। ਪਰ ਮੈਂ ਇੱਕ ਗੱਲ ਕਹਿੰਦਾ, ਕੱਲੇ ਨੂੰ ਕੱਲਾ ਵੇਖੋ, ਜਿੱਥੇ ਚਿੱਤ ਕਰਦਾ ਵੇਖੋ ਯਾਰ, ਮੈਨੂੰ ਕੋਈ ਡਰ ਨਹੀਂ। ਨਾ ਮੈਂ ਬੱਗ ਲੈ ਕੇ ਤੁਰਾਂ, ਨਾ ਮੈਨੂੰ ਲੋੜ ਆ। ਮੈਂ ਕਿਸੇ ਦੇ ਮਾਵਾਂ ਦੇ ਪੁੱਤ ਨਹੀਂ ਮਰਵਾਉਣੇ, ਮੈਂ ਕਿਸੇ ਮਾਂ ਦੇ ਪੁੱਤ ਮਰਵਾਉਣੇ ਹੁਣ। ਜੇ ਮੇਰੇ 'ਚ ਦਮ ਹੋਇਆ ਮੈਂ ਕੱਲਾ ਦੇਖੂੰ, ਕੱਲਾ ਵੇਖੋ ਜਿਹਨੇ ਦੇਖਣਾਗਾ, ਜਿੱਥੇ ਚਿੱਤ ਕਰਦਾ ਵੇਖੋ। ਜਿਹਨੇ ਵਹਿਮ ਕੱਢਣਾ, ਮੇਰੇ ਪਿੰਡ ਵਾਲਿਆਂ ਨੂੰ ਵੀ ਕਹਿਣਾ, ਜਿੱਥੇ ਵਹਿਮ ਕੱਢਣਾ ਕੱਢ ਲਓ, ਕੱਲੇ ਨੂੰ ਕੱਲਾ। ਹੁਣ ਕਹਿ ਦੋ, ਹੁਣ ਫੋਨ ਕਰ ਦੋ ਵੀ ਆ ਜਾਓ, 2 ਘੰਟਿਆਂ 'ਚ ਬਿੱਲਾ ਹਾਜ਼ਰ ਆ ਉੱਥੇ। ਇਸ ਟਾਈਮ ਬਾਹਰ ਆ ਮੈਂ, 2 ਘੰਟਿਆਂ 'ਚ ਉੱਥੇ ਬਿੱਲਾ ਹਾਜ਼ਰ ਆ। ਪਰ ਮੈਂ ਗਰੀਬ ਬੰਦੇ ਦੀ ਮਦਦ ਕਰੀਏ। ਜੇ ਗਰੀਬ ਬੰਦੇ ਦੀ ਮਦਦ ਕਰਨਾ ਗੁਨਾਹ ਹੈਗਾ, ਉਹ ਮੈਨੂੰ ਦੱਸ ਦੋ ਵੀ ਗਰੀਬ ਬੰਦੇ ਦੀ ਮਦਦ ਕਰਨਾ ਗੁਨਾਹ ਹੈਗਾ। ਠੀਕ ਹੈ ਨਾ? ਮੇਰਾ ਲਾਈਵ ਇੱਥੋਂ ਤੱਕ ਹੀ ਸੀਗਾ। ਨਾ ਜ਼ਿੰਦਗੀ 'ਚ ਡਰਿਆ ਨਾ ਡਰਨਾ, ਮਰਨਾ ਪਵਾਂ ਕੋਈ ਹੁਣ ਹਿੱਕ 'ਚ ਗੋਲੀ ਮਾਰਦੇ ਖੜਿਆਂ ਦੇ ਇੱਥੇ ਹੁਣ ਵੀ ਮਰ ਜਾਂਗੇ। ਨਾ ਮੈਂ ਬੰਦੇ ਇਕੱਠੇ ਕਰਕੇ ਕਿਸੇ ਦੇ ਸਿਰ ਤੇ ਨਹੀਂ ਬੁੱਕਣਾ ਵੀ ਹਾਂ 100 ਬੰਦਾ ਇਕੱਠਾ ਕਰਕੇ ਲਿਆਇਆ ਵੀ ਹਾਂ ਭਾਈ ਬਿੱਲੇ 100 ਬੰਦਾ, ਜਮਾ ਨਹੀਂ। ਕੱਲੇ ਨੂੰ ਕੱਲਾ। ਕਿਸੇ ਦੇ ਮੋਢਿਆਂ ਤੇ ਥੁੱਕਣਾ ਕੀ ਹੁੰਦਾ? ਆਪਦੇ ਮੋਢੇ ਥੁੱਕੋ ਜਿਹਨੇ ਥੁੱਕਣਾਗਾ। ਮੇਰੇ ਪਿੰਡ ਵਾਲੇ ਧਿਆਨ ਨਾਲ ਸੁਣ ਲਿਓ, ਮਰਨਾ ਹਰ ਇੱਕ ਨੇ ਆ, ਅੱਜ ਮਰ ਜਾਈਏ ਜੇ ਕੱਲ ਮਰ ਜਾਈਏ, ਮੈਨੂੰ ਕੋਈ ਪਰਵਾਹ ਨਹੀਂ। ਪਰ ਮੈਂ ਇੱਕੋ ਹੀ ਗੱਲ ਕਹਿੰਦਾ ਸੀ ਵੀ ਲੜਾਈ ਦੇ ਮੂੰਹ ਕਾਲੇ ਹੁੰਦੇ ਆ, ਲੜਾਈ ਦੇ ਮੂੰਹ ਕਾਲੇ ਹੁੰਦੇ ਆ, ਲੜਾਈ ਦੇ ਮੂੰਹ ਕਾਲੇ ਹੁੰਦੇ ਆ ਤੇ ਕਾਲੇ ਹੀ ਰਹਿਣਗੇ। ਚੁੱਲ੍ਹਿਆਂ 'ਚ ਘਾਹ ਉੱਗ ਜਾਂਦੇ ਹੁੰਦੇ ਆ। ਜੇ ਆਪਾਂ ਕਿਸੇ ਨੂੰ ਮਾਰਨ ਜਾਵਾਂਗੇ ਨਾ, ਆਪ ਨੂੰ ਮਰ ਕੇ ਜਾਣਾ ਪੈਂਦਾਗਾ, ਸਾਰੀ ਉਮਰ ਜੇਲ੍ਹ 'ਚ ਟੱਪ ਜਾਂਦੀ ਆ। ਤੇ ਜੇ ਕਿਸੇ ਨੂੰ ਆਪਾਂ ਨੂੰ ਮਾਰਤਾ ਤੇ ਉਹਦੀ ਟੱਪ ਜੂਗੀ। ਮੈਂ ਉਹੀ ਗੱਲ ਕਹਿ ਦੇਣਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ, ਮੈਂ ਉਹਦੀ ਸਪੋਰਟ ਕਰੀ ਆ ਤੇ ਮੈਨੂੰ ਆਹ ਦਿਨ ਦੇਖਣੇ ਪਿਆ ਲੋਕਾਂ ਨੇ। ਉਹ ਇੱਕ ਤਾਜਪ੍ਰੀਤ ਜਿਹੜਾ ਗੈਂਗਸਟਰਾਂ ਦੀ ਗੱਲ ਕਰਦਾ ਨਾ ਹਰ ਵਕਤ, ਮੈਂ ਗੈਂਗਸਟਰਾਂ ਦੇ ਆ ਫਲਾਨਾ, ਉਹ ਫੁੱਦੂ ਆ, ਉਹ ਫੁੱਦੂ ਆ, ਤੇਰੇ ਵਰਗੇ ਨਹੀਂ ਹੈਗੇ ਅਸੀਂ ਵੀ ਲੋਕਾਂ ਦੇ ਵੀਡੀਓ ਚੱਕ ਕੇ ਟੀਆਰਪੀ ਪਾਵਾਂਗੇ। ਦਮ ਆ ਨਾ ਤਾਂ ਤੂੰ ਵੀ ਫੋਨ ਕਰ ਲਈ ਮੈਨੂੰ, ਜਿਹੜਾ ਮੇਰਾ ਪਟਣਾ ਕੋ ਪੱਟ ਲਈ। ਉਹ।